ਕਦਰ ਆਪਣੀ ਲੋੜ ਨੂੰ ਕੋਈ ਨਹੀਂ ਗੋਲਣਦਾ ਤਾਂਹੀਂ ਵੇਲੇ ਇੱਥੇ ਬੈਠੇ ਮੇਰਾ ਨਾਮ ਨਿਰਮਲ ਸਿੰਘ ਹੈ ਜੀ ਮੈਂ ਅਮਨ ਐਮਨ ਗਲੀ ਨੰਬਰ 7 ਦਾ ਰਹਿਣ ਵਾਲਾ ਜੀ ਤੇ ਕੀ ਗੱਲਬਾਤ ਹੋਈ ਭਾਈ ਗੱਲਬਾਤ ਇਦਾਂ ਹੋਈ ਹੈ ਜੀ ਮਕਾਨ ਮੇਰਾ ਸੀ ਮੈਂ ਇਹਨਾਂ ਨੇ ਮਕਾਨ ਇਹਨਾਂ ਨੂੰ ਮੈਂ ਦਿੱਤਾ ਸੀ ਇਹ ਕਿਸ਼ਤਾਂ ਨਹੀਂ ਤਾਰਦੇ ਹਰ ਕਿਸ਼ਤਾਂ ਲੈੜਾ ਅੱਜ ਵੀ ਮੈਨੂੰ ਬੈਂਕ ਤੋਂ ਫੋਨ ਆਇਆ ਤੇ ਮੈਂ ਇਹਨਾਂ ਦੇ ਪਾਪਾ ਨੂੰ ਫੋਨ ਕੀਤਾ ਮੈਂ ਵੀ ਇਦਾਂ ਦਾ ਭਾਜੀ ਕਿਸ਼ਤ ਤੁਹਾਡੀ ਟਾਈਮ ਸੇ ਨਹੀਂ ਜਾਂਦੀ ਕਦੇ ਕੱਲ ਤਰ ਜੂਗੀ ਮੈਂ ਕਿਸ਼ਤ ਤੇ ਅੱਧੇ ਤਰ ਦੀ ਕੱਲ ਦਾ ਕੀ ਮਤਲਬ ਹੋਇਆ ਤੇ ਤੁਸੀਂ ਇਹ ਇਹਨਾਂ ਨੇ ਆਪਣੀ ਲੜਕੀ ਨੂੰ ਫੋਨ ਕੀਤਾ ਲੜਕੇ ਨੇ ਮੈਨੂੰ ਫੇਰ ਤੱਕ ਫੋਨ ਕੀਤਾ ਵੀ ਤੂੰ ਕੌਣ ਹੋ ਨਾ ਸਾਨੂੰ ਕਰਨ ਵਾਲਾ ਫੋਨ ਕਰਨਾ ਗਾਲੀ ਗਲੋਚ ਕੀਤਾ ਤੇ ਭਰਾੜੇ ਮੈਨੂੰ ਫੜ ਕੇ ਫੋਨ ਫੜ ਕੇ ਉਹਦਾ ਤੇ ਮੈਨੂੰ ਉਹਨੇ ਗਾਲਾਂ ਕੱਢੀਆਂ ਕਿਤਾ ਗਲੀ ਚ ਆ ਮੈਂ ਤੈਨੂੰ ਵੇਖਣਾ ਮੈਂ ਜਾਨੀ ਕਿ ਅੱਧਾ ਘੰਟਾ ਮੈਂ ਘਰ ਨਹੀਂ ਆਇਆ ਮੁਰਕੇ ਜਦੋਂ ਮੈਂ ਘਰ ਆਇਆ ਇੱਥੇ ਪੰਜ ਸੱਤ ਮੁੰਡੇ ਖਲੋਤੇ ਸੀ ਪੰਜ ਸੱਤ ਮੁੰਡੇ ਖਲੋਤੇ ਸੀ ਤੇ ਆਣ ਕੇ ਉਹਨਾਂ ਨੇ ਸਾਡੇ ਤੇ ਹਮਲਾ ਕਰਤਾ ਹਮਲਾ ਹਮਲਾ ਕਿਸ ਚੀਜ਼ ਦੇ ਨਾਲ ਪਈ ਹਮਲਾ ਹੋਇਆ ਜੀ ਤੁਹਾਡੇ ਕਈ ਹੀ ਜੀ ਇੱਕ ਹੂੰ ਕਈ ਹੈਗਾ ਸੀ ਤੇ ਇੱਕ ਉਹਨਾਂ ਨੇ ਰੋੜੇ ਰਾਣੇ ਪਈ ਸਾਰੇ ਜੀ ਅਸੀਂ ਆਪਣੇ ਹਾਂ ਪੋ ਉਹਨੂੰ ਹਸਪਤਾਲ ਐਡਮਿਟ ਕੀਤਾ ਹੋਇਆ ਵਾ ਤੇ ਬਾਕੀ ਇਹ ਭਈ ਜੋ ਵੀ ਕਾਨੂੰਨੀ ਕਾਰਵਾਈ ਇਹਨਾਂ ਤੇ ਬੰਦੀ ਹੈ ਜੀ ਇਹਨਾਂ ਤੇ ਕੀਤੀ ਜਾਵੇ ਇਨਸਾਫ ਦਵਾਇਆ ਸਿਰਫ ਇਹ ਸੀ ਕਿ ਪੈਸੇ ਆਪਣੇ ਜਿਹੜੇ ਮਕਾਨ ਦੇ ਪੈਸੇ ਮਕਾਨ ਦਾ ਲੋਨ ਸੀਗਾ ਸਾਰੇ ਇਹਨਾਂ ਨੇ ਮੈਨੂੰ ਗਾਲਾਂ ਕੱਢੀਆਂ ਕੋਈ ਏਡੀ ਵੱਡੀ ਗੱਲ ਨਹੀਂ ਨੋਰਮਲ ਗਾਲ ਲਿਆ ਗਲੀ ਚ ਅੱਗੇ ਵੀ ਆਮ ਮਤਲਬ ਗੱਲਾਂ ਹੁੰਦੀਆਂ ਸੀ ਇਹਨਾਂ ਤੇ ਪਹਿਲਾਂ ਵੀ ਇੱਕ ਪਰਚਾ ਹੋ ਚੱਲਿਆ ਸੀ ਅਜੇ ਵੀ ਉਹਨਾਂ ਤੇ ਹੈਗਾ ਵਾ ਇਹਨਾਂ ਨੇ ਫਰੋਤੀ ਮੰਗਦੇ ਲੋਕਾਂ ਦੇ ਕੋਲੋਂ ਮੈਂ ਉਹਨਾਂ ਦਾ ਤੁਹਾਨੂੰ ਐਡਰੈਸ ਦਾ ਦੂੰ ਸਾਰਾ ਕੁਝ ਕਰਦੇ ਅਜੇ ਵੀ ਉਹ ਪੈਂਡਿੰਗ ਪਿਆ ਹੋਇਆ ਹੈ ਜੀ ਤੇ ਸੀਪੀ ਸਾਹਿਬ ਦੇ ਦਫਤਰ ਹੈਗਾ ਜੀ ਹ ਕਿਹੜੀ ਕਿਹੜੀ ਜਗ੍ਹਾ ਤੇ ਹਮਲਾ ਮੈਂ ਕਹਿਆ ਜੀ ਮੈਂ ਘਰ ਹੈਗਾ ਨਹੀਂ ਸੀ ਬੇੜੇ ਨੂੰ ਹਸਪਤਾਲ ਦਾਖਲ ਕਰਾਇਆ ਸੀ ਉਹਨੂੰ ਕਰਵਾ ਕੇ ਤੇ ਜਦੋਂ ਮੈਂ ਵਾਪਸ ਆ ਰਿਹਾ ਵਾਂ ਆਣ ਕੇ ਤੇ ਮੈਨੂੰ ਉੱਥੇ ਮਤਲਬ ਰਸਤੇ ਦੇ ਵਿੱਚ ਆਉਂਦਿਆਂ ਇਹ ਮਤਲਬ ਪੈਨ ਲੱਗੇ ਮੈਂ ਭੱਜਿਆ ਵਾਂ ਮੁੜ ਕੇ ਘਰ ਆਏ ਆ ਘਰ ਆਣ ਕੇ ਉਹਨਾਂ ਨੇ ਹਮਲਾ ਕੀਤਾ ਜੀ ਕੋਰਾ ਇੱਟਾਂ ਵਟਾਂ ਮਾਰੀਆਂ ਮੇਰੀ ਗੱਡੀ ਸਾਰੀ ਪੰਨ ਦਿੱਤੀ ਗਈ ਹੈ ਜੀ ਮੇਰਾ ਬਹੁਤ ਜ਼ਿਆਦਾ ਇਹਨਾਂ ਨੇ ਨੁਕਸਾਨ ਕੀਤਾ ਜੋ ਵੀ ਮੇਰਾ ਮਤਲਬ ਇਹਨਾਂ ਤੇ ਕਾਨੂੰਨੀ ਕਾਰਵਾਈ ਬੰਦੀ ਹੈ ਜੀ ਉਹ ਹੋਣੀ ਚਾਹੀਦੀ ਹੈ ਪਰਚਾ ਦਰਜ ਹੋਣਾ ਚਾਹੀਦਾ ਜੀ ਮੌਕੇ ਤੇ ਪੁਲਿਸ ਪਹੁੰਚ ਗਈ ਸੀ ਮੌਕੇ ਤੇ ਪੁਲਿਸ ਦੀ ਪੁਲਿਸ ਕੋ ਕਾਰਵਾਈ ਚਾਹੁੰਦੇ ਪੁਲਿਸ ਕੋ ਕਾਰਵਾਈ ਚਾਹੁੰਦੇ ਆ ਜੀ ਇਹਨਾਂ ਤੇ ਪਰਚਾ ਹੋਣਾ ਚਾਹੀਦਾ ਮੈਨੂੰ ਇਨਸਾਫ ਦਿਵਾਉਣਾ ਚਾਹੀਦਾ ਜੀ ਕੰਪਲੇਟ ਆਈ ਆ ਲੜਾਈ ਝਗੜਾ ਹੋਣ ਦੀ ਵੈਰੀਫਾਈ ਕਰ ਰਹੇ ਆ ਜਿਹੜਾ ਵੀ ਕਸੂਰ ਹੋਰ ਪਾਇਆ ਗਿਆ ਤੇ ਸਖਤ ਸਖਤ ਕਾਰਵਾਈ ਜਿਹੜੀ ਆ ਉੱਚੀਆਂ ਜਿਹੀਆਂ ਸਰਕਾਰ ਕੀ ਪਤਾ ਲੱਗਾ ਕੀ ਪਰਿਵਾਰ ਨੇ ਦੱਸਿਆ ਜੀ ਕੋਈ ਇਹਨਾਂ ਦਾ ਆ ਗਿਆ ਕੋਈ ਲੜਾਈ ਝਗੜਾ ਕੋਈ ਪੈਸੇ ਪੁੱਛਦਾ ਹੈਗਾ ਕੁਠੀ ਹੈਗੀ ਕੋਈ ਕਿਰਾਏ ਤੇ ਉੱਥੇ ਇਹਨਾਂ ਗਲ ਪਤਰ ਜਿਵੇਂ ਝੜੇ ਤੇ ਵੈਰੀਫਾਈ ਕਰ ਰਹੇ ਆ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਸਰਕਾਰ ਦੀ ਗੱਡੀ ਵੀ ਪੰਨੀ ਗਈ ਹੈ ਕੋਈ ਹਾਂ ਅਸੀਂ ਵੇਖ ਰਹੇ ਆ ਵੈਰੀ ਇਹਨੂੰ ਵੀ ਅਸੀਂ ਜਿਹੜੀ ਕਾਰਵਾਈ ਕਰਕੇ ਤੇ ਨੂੰ ਉਸ ਜਿਹੜੀ ਇਹਨਾਂ ਦੇ ਖਿਲਾਫ ਆਮ ਚ ਲੈਣਦੀ ਜਾਊਗੀ ਸਿੱਕੇ ਦੇ ਵੱਲੋਂ ਕੰਪਲੀਟ ਤੁਹਾਨੂੰ ਮਿਲੀ ਹੈ ਜੀ ਇਹ ਮੇਜਰ ਦੇ ਬ੍ਰਦਰ ਬੁੱਲੂ ਬਈ ਇਹ ਸਿਰਫ ਪੱਤਰਕਾਰ ਵੀ ਸਿੱਖ ਪੱਤਰਕਾਰਾਂ ਤੇ ਵੀ ਹਾਂ ਬਹਿ ਰਹੇ ਹਾਂ ਦਾ ਭਰਾ ਜਿਹੜਾ ਮੇਜਰ ਪੱਤਰਕਾਰ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਸਖਤ ਸਖਤ ਕਾਰਵਾਈ ਕੀਤੀ ਜਾਊਗੀ ਦੂਸਰੀ ਬਕਸੇ ਨਹੀਂ ਜਾਊਗਾ ਉਹਨਾਂ ਦੇ ਘਰ ਚ ਰੇਡ ਕੀਤੀ ਜਾ ਰਹੀ ਹੈ ਜੀ ਹਾਂ ਬਿਲਕੁਲ ਹਾਂ ਸੀਰੀ ਵਗੈਰਾ ਕੈਮਰਾ ਸਮਾਨ ਹਾਂ ਜੀ ਕਬਜ਼ੇ ਲਿਆ ਜੀ ਉੱਥੇ ਜਿਹੜਾ ਟੈਸ ਕਿਤੇ ਜਾ ਰਹੇ ਹਨ